ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਮਲੂਕੇ ਦੇ ਬਿਲਕੁਲ ਨੇੜੇ ਹੈ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਬਾਜਾਖਾਨਾ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਹਾਈਵੇ ਜਿਹੜਾ ਸਿੱਧਾ ਕੋਟਕਪੂਰੇ ਤੋਂ ਬਠਿੰਡੇ ਜਾਂਦਾ ਵਾਇਆ ਬਾਜਾਖਾਨਾ, ਉੱਥੋਂ ਸਿੱਧੀ ਸੜਕ ਘਣੀਏ ਪਿੰਡ 'ਚ ਆ ਜਾਂਦੀ ਹੈ। ਨਾਲ ਦਾ ਪਿੰਡ ਰੋਮਾਣਾ ਅਜੀਤ ਸਿੰਘ ਵਾਲਾ ਵੀ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ ਤੇ ਲਗਭਗ ਜਦੋਂ ਤੋਂ ਚੈਨਲ ਦੀ ਸ਼ੁਰੂਆਤ ਕੀਤੀ ਹੈ ਉਦੋਂ ਤੋਂ ਹੀ ਇਸ ਵੀਰ ਕੋਲੋਂ ਵੀਡੀਓ ਬਣਾਉਂਦੇ ਆ ਰਹੇ ਹਾਂ। ਚਾਰ ਗਾਵਾਂ ਦੋਸਤੋ, ਚਾਰੇ ਹੀ ਗੱਭਣ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ ਤੁਹਾਨੂੰ। ਜਿਹੜਾ ਨਗ ਇਹਨਾਂ 'ਚੋਂ ਜਚੂਗਾ, ਜਿਹੜੀ ਵੀ ਗਾਂ ਪਸੰਦ ਆ ਗਈ, ਕੋਲੋਂ ਖੜ ਕੇ ਤਸੱਲੀ ਕਰਿਓ। ਮੈਂ ਬਹੁਤ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਹਰੇਕ ਭਰਾ ਨੂੰ ਹਰੇਕ ਚੀਜ਼ ਜ਼ਰੂਰੀ ਨਹੀਂ ਜਿਹੜੀ ਮੈਨੂੰ ਪਸੰਦ ਆਵੇ ਉਹੀ ਸੇਮ ਚੀਜ਼ ਤੁਹਾਨੂੰ ਪਸੰਦ ਆ ਜੇ, ਕਿਉਂਕਿ ਪਰਿਵਾਰ ਦੇ ਵਿੱਚ ਜੇ ਪੰਜ ਮੈਂਬਰ ਹੈ ਤੇ ਪੰਜਾਂ ਦੀ ਪਸੰਦ ਅਲੱਗ-ਅਲੱਗ ਹੋਊਗੀ। ਸੋ ਆਓ ਮਿਲਦੇ ਹਾਂ ਆਪਾਂ ਵੀਰ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਪਹਿਲੇ ਨੰਬਰ ਤੇ ਬਹੁਤ ਸੋਹਣੇ ਢਾਂਚੇ ਦੀ ਗਾਂ, ਇਹ ਤੋਂ ਬਾਅਦ ਚ ਤਿੰਨ ਨਗ ਹੋਰ ਤੁਹਾਨੂੰ ਦਿਖਾ ਦਿੰਦੇ ਆ। ਸੋ ਟੋਟਲ ਚਾਰ ਨਗ ਇਸ ਵੀਡੀਓ ਦੌਰਾਨ ਤੁਹਾਨੂੰ ਦਿਖਾਉਣੇ ਆ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਚਾਰ ਗਾਵਾਂ ਅੱਜ ਦਿਖਾ ਰਹੇ ਆਪਾਂ।
ਹਾਂਜੀ ਬਾਈ, ਗਾਵਾਂ ਦਾ ਚਾਰ ਆ, ਗਾਵਾਂ ਤਾਂ ਕਹੀ ਸੀ ਬਾਈ, ਕੱਲ ਜੰਮੂ ਵਾਲੇ ਗਾਹਕ ਆਏ ਸੀ, ਉਹ ਲੈ ਗਏ।
ਅੱਛਾ,
ਗਾਵਾਂ ਤਾਂ ਹੋਰ ਵੀ ਆ ਜਾਣਗੀਆਂ ਤੇ ਮੈਂ ਕਿਹਾ ਚਲ ਚਾਰਾਂ ਦੀ ਕਰਾਂ ਵੀਡੀਓ ਬਣਵਾ ਲਈਏ।
ਹੂੰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ ਹਾਂ।
ਇਹ ਬਾਈ ਚੌਕ ਦੇ ਦੰਦ ਚੱਕੇ ਵੱਛੀ ਨੇ।
ਪਹਿਲਾ ਸੂਆ,
ਪਹਿਲਾ ਸੂਆ ਜੀ, ਅਠਾਈ ਤਰੀਕ ਨੂੰ ਦਿਨ ਪੂਰੇ ਬਾਈ ਇਹਦੇ।
ਕੀ ਡਿਮਾਂਡ ਰਹਿਣੀ?
ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ ਬਾਈ।
ਖੋਲੀ ਨੂੰ ਦੋਸਤੋ, ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਹੈ। ਹਜੇ ਪੰਜ ਸੱਤ ਦਿਨ ਲੈਂਦੀ ਆ ਸੂਣ ਚ। ਚੰਗੇ ਢਾਂਚੇ ਦੀ ਗਾਂ ਹੈ, ਕੋਲੋਂ ਆ ਕੇ ਦੇਖ ਲਿਓ, ਦੁੱਧ ਚੰਗਾ ਦੇਊਗੀ ਲੱਗਦਾ ਹੈ ਇਹਦੇ ਸਟਰਕਚਰ ਨੂੰ ਦੇਖ ਕੇ। ਸੋ ਸਵਾ ਲੱਖ ਰੁਪਇਆ ਇਹਦਾ ਰੇਟ ਰੱਖਿਆ। ਚੌਗ ਵਾਲੇ ਦੰਦ ਚੱਕਦੀ ਹੈ, ਪਹਿਲਣ ਵੈੜ ਹੈ, ਸਟਰਕਚਰ ਚੌੜਾਈ ਦੇ ਵਿੱਚ ਹੈ। ਉਧਰ ਦੀ ਘੁਮਾ ਬਈ।
ਲਓ ਪੁੱਤ,
ਸੋ ਢਾਂਚਾ ਦੇਖਿਓ ਦੋਸਤੋ, ਹਵਾਨਾ ਦੇਖ ਲਓ ਤੁਸੀਂ। ਇਧਰੋਂ ਬੈਕ ਸਾਈਡ ਤੋਂ ਸੂਰਜ ਪਊਗਾ, ਫਿਰ ਤੁਹਾਨੂੰ ਹਵਾਨਾ ਜਿਹੜਾ ਉਹ
ਖਿੱਚਣ ਦੇ ਵਿੱਚ ਮਾੜਾ ਮਾੜਾ ਹੀ ਆਉਂਦਾ ਵੱਛੀ, ਖਿੱਚਣ ਖੁੱਚਣ ਦੀ ਚੰਗੀ ਬਹੁਤ ਆ ਬਾਈ।
ਠੀਕ ਹੈ। ਸੋ ਅਜੇ ਤਾਂ
ਦਿਨ ਹਫਤਾ ਲਿਆ ਸਕਦੀ ਹੈ ਹਜੇ।
ਚੰਗੀ ਵੈੜ ਆ ਦੋਸਤੋ, ਕੋਲੋਂ ਆ ਕੇ ਦੇਖ ਲਓ। ਸਵਾ ਲੱਖ ਰੁਪਇਆ ਡਿਮਾਂਡ ਹੈ। ਇਹ ਰੇਟ ਕੋਈ ਫਿਕਸ ਨਹੀਂ ਹੁੰਦੇ, ਥੋੜਾ ਬਹੁਤਾ ਇਹ ਭਰਾ ਦਾ ਮਾਣ ਕਰਨਾ ਹੀ ਪੈਂਦਾ।
ਦੰਦ ਦਿਖਾ ਦਈਏ ਬਾਈ
ਬਹੁਤ ਠੀਕ ਹੈ, ਜੇ ਤੂੰ ਦੇਖਿਆ ਤਾਂ ਜਿਹੜਾ ਆਊਗਾ ਭਰਾ।
ਮਾੜਾ ਜਿਹਾ, ਚਲੋ ਦਿਖਾ ਦਿੰਨੇ ਆ, ਅਗਲਾ ਕਹਿੰਦਾ।
ਦੋਸਤੋ ਦੰਦ ਚਲੋ ਦੇਖ ਲੈਂਦੇ ਆ। ਵੈਸੇ ਕੋਸ਼ਿਸ਼ ਇਹ ਹੁੰਦੀ ਆ ਵੀ ਜਿਹੜੇ ਪੱਕੇ ਵੀਰ ਆ, ਵਪਾਰ ਕਰਦੇ ਆ, ਇਹਨਾਂ ਨੇ ਦੰਦ ਦੇਖੇ ਵੇ ਹੁੰਦੇ ਆ ਤੇ ਜਿਹਨੇ ਖਰੀਦਣਾ ਹੁੰਦਾ ਉਹ ਆ ਕੇ ਉਦੋਂ ਦੇਖ ਲੈਂਦਾ। ਸੋ ਚਾਰ ਦੰਦ ਵੈੜ ਆ, ਠੀਕ ਹੈ ਬਾਈ, ਓਕੇ। ਇਸ ਤੋਂ ਅੱਗੇ ਦੋਸਤੋ ਦੂਜੇ ਨੰਬਰ ਤੇ ਬਾਈ ਜਿਹੜੀ ਗਾਂ ਖੜੀ ਹੈ,
ਇਹ ਵੀ ਪਹਿਲਾ ਸੂਆ ਹੀ ਆ ਬਾਈ, ਇਹ ਥੋੜੀ ਵੱਡੀ ਹੋ ਕੇ ਬਣੀ ਆ ਵੱਛੀ।
ਠੀਕ ਹੈ,
ਹਾਂ, ਦਿਨ ਇਹ ਵੀ ਹਜੇ ਹਫਤਾ ਲੈ ਜੂਗੀ ਬਾਈ ਆਰਾਮ ਨਾਲ।
ਇਹਦਾ ਭਾਅ ਕੀ ਰਹਿਣਾ?
ਇਹਦਾ ਇੱਕ ਲੱਖ ਅੱਠ ਹਜ਼ਾਰ ਰੁਪਏ ਰੇਟ ਆ ਬਾਈ।
ਤੋਰੀ ਨੂੰ ਦੋਸਤੋ ਇੱਕ ਲੱਖ ਤੇ ਅੱਠ ਹਜ਼ਾਰ ਰੇਟ। ਸੂਆ ਪਹਿਲਾ ਪਰ ਥੋੜੀ ਜੀ ਪੱਕ ਕੇ ਸੂ ਰਹੀ ਹੈ। ਹਵਾਨਾ ਚੰਗਾ ਹੈ, ਢਾਂਚਾ ਤੁਸੀਂ ਦੇਖ ਲਓ।
ਸੋ ਇਹ ਦੋ ਨੰਬਰ ਹੂੰ
ਹੱਥ ਨਾਲ ਚੋਣੀ ਆ ਬੰਦੇ ਨੇ ਤਾਂ ਵੀ ਤੇ ਭਾਵੇਂ ਮਸ਼ੀਨ ਨਾਲ ਚੋਲੇ, ਵਧੀਆ ਥਣ ਬਹੁਤ ਚੰਗਾ।
ਥਣ ਸੋਹਣਾ ਰੱਖੂਗੀ ਦੋਸਤੋ, ਵੈਸੇ ਹੱਥੀਂ ਚਵਾਈ ਵਾਲਾ ਵੀ ਦਿੰਦਾ, ਭਾਵੇਂ ਮਸ਼ੀਨ ਨਾਲ ਚਲੋ, ਮਸ਼ੀਨ ਤੇ ਤਾਂ ਹਰੇਕ ਥਣ ਪਾਸ ਹੀ ਹੁੰਦਾ। ਸੂਆ ਪਹਿਲਾਂ ਹੀ ਇਹਦਾ ਵੀ, ਹਵਾਨਾ ਘੱਟ ਵਾਲਾ ਦੋਸਤੋ, ਸੋਹਣਾ ਤਿਆਰ ਹੋ ਜਾਣਾ ਵੈੜ ਨੇ, ਹਜੇ ਦਿਨ ਲੈਂਦੀ ਹੈ ਸੂਣ ਚ, ਉੱਤੋਂ ਬਹੁਤੀ ਢਿੱਲੀ ਪਈ ਨਹੀਂ ਹਜੇ। ਸੋ ਇਸ ਤੋਂ ਅੱਗੇ ਇੱਕ ਹੋਰ ਵੈੜ ਬਹੁਤ ਸੋਹਣੀ। ਗੱਗੂ ਬਾਈ ਕੀ ਡਿਟੇਲ ਹੈ ਇਹਦੀ?
ਇਹ ਬਾਈ ਦੌਂਕ ਦੇ ਦੰਦ ਕੱਢਦੀ ਆ ਵੱਛੀ, ਆਪਾਂ ਲੋਕਲ ਘਰੋਂ ਲਈ ਆ ਬਾਈ।
ਹੂੰ ਠੀਕ ਹੈ,
ਬਾਕੀ ਆਪਾਂ ਬੋਲ ਕੇ ਰਿਕਾਰਡ ਨਹੀਂ ਦੱਸਣਾ, ਜਿਹੜਾ ਮਾਲਕ ਨੇ ਆਪਾਂ ਨੂੰ ਦੱਸਿਆ ਆਪਾਂ ਉਹੀ ਸਾਹਮਣੇ। ਅੱਛਾ ਕਿਹੜਾ ਲੱਗਿਆ?
ਉਹ ਡਾਕਟਰ ਸਾਹਿਬ ਕੋਲ ਪਿਆ
ਲੱਗਿਆ ਜਮਾ ਕਲੀਅਰ ਨਾ?
ਜਮਾ ਕਲੀਅਰ। ਠੀਕ ਹੈ, ਕਿੰਨੇ ਕੁ
ਲੱਗਿਆ ਸੈਕਸੜਾ ਬਾਈ, ਇਹਦੇ ਅੱਜ ਨੌਂ ਦਿਨ ਬਾਕੀ ਆ, ਅੱਜ ਹੀ ਆਪਣੇ ਕੋਲੇ ਆਈ ਆ। ਥੋੜਾ ਜਿਹਾ ਨਾ ਗੱਡੀ ਗੁੱਡੀ ਚੜ੍ਹਨਾ ਤੁਹਾਨੂੰ ਵੀ ਪਤਾ, ਜਾਨਵਰ ਲੇਵਾ ਚੱਕ ਜਾਂਦਾ।
ਹੂੰ
ਬੱਚੀ ਬਣੂ ਬਣੂਗੀ ਬਹੁਤ ਜ਼ਿਆਦਾ ਵਧੀਆ ਬਾਈ।
ਰੇਟ ਬਾਈ?
ਇਹਦਾ ਵੀ ਸੇਮ ਹੀ ਰੇਟ ਆ ਬਾਈ, ਇੱਕ ਦਸ ਆ।
ਇੱਕ ਲੱਖ ਤੇ ਦਸ ਹਜ਼ਾਰ ਰੇਟ ਦੋਸਤੋ, ਦੋ ਦੰਦ ਵੈੜ ਹੈ, ਹਜੇ ਅੱਠ ਦਿਨ ਬਾਕੀ ਹੈ। ਬਰੂਟ ਦੀ ਮਾਲਕ ਨੇ ਦੱਸਿਆ ਜਿਹੜੀ ਬਾਈ ਵੀਡੀਓ ਬਣਾ ਕੇ ਲਿਆਇਆ ਤੇ ਸੀਮਨ ਇਹਦੇ ਸਿਕਸ ਲੱਗਾ, ਇਹ ਨਹੀਂ ਪਤਾ ਵੀ ਉਹ ਕਿਹੜੇ ਬੁੱਲ ਦਾ। ਸੋ ਜਿਹਨੂੰ ਪਸੰਦ ਆਵੇ, ਹਵਾਨਾ ਬਾਈ ਕਹਿੰਦਾ ਵੀ ਕੁਛ ਚੱਕ ਗਈ, ਮੌਕੇ ਤੇ ਹਵਾਨਾ ਜ਼ਿਆਦਾ ਸੀ।
ਬਾਕੀ ਹੁਣ ਵੀ ਤਿਆਰੀ ਬਹੁਤ ਵਧੀਆ, ਗਾਂ ਨੂੰ ਵਧਣ ਵਾਲਾ ਜਾਨਵਰ ਆ ਬਾਈ।
ਹੂੰ ਸੋ ਇੱਕ ਲੱਖ ਤੇ ਦਸ ਹਜ਼ਾਰ ਚ ਪਹਿਲਣ ਦੋ ਦੰਦ ਵੈੜ
ਦੰਦ ਦਿਖਾਉਣੇ ਆ ਦਿਖਾ ਦਿੰਨੇ ਆ, ਵੈਸੇ ਲੋੜ ਵੀ ਹੈ ਨਹੀਂ ਬਾਈ, ਜਿਹੜੀ ਗੱਲ ਆਪਾਂ ਕਹਤੀ ਉਹੀ ਹੋਊਗੀ।
ਬਹੁਤ ਠੀਕ ਹੈ। ਸੋ ਦੰਦ ਦੋਸਤੋ ਤੁਸੀਂ ਆ ਕੇ ਦੇਖ ਲੈਣੀ ਹੈ। ਚੌਥੇ ਨੰਬਰ ਤੇ ਫੇਰ ਇੱਕ ਗੱਭਣ ਵੈੜ ਤੁਹਾਨੂੰ ਦਿਖਾਉਣੇ ਆ। ਥਾਣੇ ਸਾਰੀਆਂ ਹੀ ਹੱਥੀਂ ਚਵਾਈ ਵਾਲੇ ਰੱਖਣਗੀਆਂ। ਚੌਥੇ ਨੰਬਰ ਵਾਲੀ ਬਾਈ।
ਇਹ ਬਾਈ ਦੂਜਾ ਸੂਆ ਛੇ ਦੰਦ ਆ, ਇਹਨੇ ਤੇਈ ਚੌਵੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਬਾਈ।
ਹੂੰ ਦਿਨ ਕਿੰਨੇ ਲੈਂਦੀ ਹੈ?
ਦੇਣੇ ਦੇ ਗਿਆਰਾਂ ਪਏ ਅੱਜ ਬਾਈ ਹਜੇ।
ਇਹਦਾ ਭਾਅ ਅੱਜ ਦਾ
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਆ ਬਾਈ।
ਤੋਰ ਗਏ ਬਈ। ਸੋ ਦੋਸਤੋ ਇੱਕ ਦਸ ਹੀ ਇਹਦਾ ਰੇਟ ਹੈ, ਹਜੇ ਦਿਨ ਇਹ ਲੈਂਦੀ ਹੈ ਦਸ ਤੋਂ ਬਾਰਾਂ ਦਿਨ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ, ਦੂਜਾ ਸੂਆ ਇਹ ਵੈੜ ਨੇ ਸੂਣਾ।
ਨਾ ਪਤਾ ਲੇਵਾ ਲੂਆ ਬਹੁਤ ਕਰੂਗੀ ਬਈ ਵੈੜ ਇਹ, ਗਾੜੀ ਗੂੜੀ ਦੀ ਵੈੜ ਬਹੁਤ ਜ਼ਿਆਦਾ ਚੰਗੀ ਹੈ।
ਸਹੀ ਹੈ। ਸੋ ਦੋਸਤੋ ਇਹ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਤੇ ਚਾਰ ਹੀ ਨਗ ਅੱਜ ਦਿਖਾਉਣੇ ਸੀ। ਚੰਗੇ ਕੱਦ ਕਾਠ ਦੀ ਵੈੜ ਹੈ, ਲੰਬਾਈ ਵੀ ਚੰਗੀ ਹੈ, ਉੱਤੋਂ ਕੰਗਰੋੜ ਬਿਲਕੁਲ ਸਿੱਧੀ ਦਿੰਦੀ ਹੈ। ਹਵਾਨਾ ਫਿਕਸ ਜਿਹਾ ਰੱਖੂਗੀ ਪਰ ਹਜੇ ਕੱਚੀ ਹੈ। ਸੋ ਇਹ ਨਗ ਚਾਰ ਸੀਗੇ ਤੇ ਭਾਅ ਤੁਸੀਂ ਸੁਣ ਲਿਆ।
ਬਾਕੀ ਜੇ ਕੋਈ ਤਿੰਨੇ ਲਊਗਾ ਬਾਈ, ਆਹ ਇੱਧਰਲੀਆਂ ਸਾਈਡ ਵਾਲੀਆਂ ਇੱਕ ਲੱਖ ਚਾਰ ਹਜ਼ਾਰ ਦਾ ਪੁੱਠਾ ਦੇ ਦਾਂਗੇ ਆਪਾਂ।
ਹੂੰ ਇੱਕ ਚਾਰ ਦਾ ਪੁੱਠਾ, ਪੁੱਠੇ ਚ ਮੈਨੂੰ ਲੱਗਦਾ ਘੱਟ ਨਹੀਂ ਘਟਾਇਆ ਕਿ ਮੌਕੇ ਤੇ ਕਰ ਲਾਂਗੇ ਗੱਲਬਾਤ।
ਬਾਕੀ ਕੋਈ ਨਾ ਹੋਰ ਵੀ ਕਰ ਦਾਂਗੇ ਬਾਈ ਯਾਰ, ਪਹੁੰਚ ਕਰਾ ਦਾਂਗੇ।
ਸਹੀ। ਸੋ ਦੋਸਤੋ ਮੇਨ ਗੱਲ ਇਹ ਆ ਵੀ ਆ ਕੇ ਦੇਖੋ ਤੁਸੀਂ, ਇੱਕ ਲੱਖ ਤੇ ਅੱਠ ਹਜ਼ਾਰ ਤੋਂ ਰੇਟ ਸ਼ੁਰੂ ਹੈ ਤੇ ਸਵਾ ਲੱਖ ਹਾਈਐਸਟ ਰੇਟ ਹੈ। ਬਾਕੀ ਤਿੰਨਾਂ ਦਾ ਰੇਟ ਤਾਂ ਲਗਭਗ ਸੇਮ ਹੀ ਹੈ, ਜਿਹੜਾ ਮਰਜ਼ੀ ਨਾਲ ਖੋਲ ਲਿਓ। ਆਏ ਭਰਾ ਦਾ ਮਾਣ ਹੋ ਜਾਊਗਾ। ਤੁਸੀਂ ਜ਼ਰੂਰ ਆ ਕੇ ਪਹਿਲਾਂ ਪਸ਼ੂ ਪਸੰਦ ਕਰੋ, ਜਦੋਂ ਕੋਲ ਖੜੇ ਹੋਈਏ ਉਦੋਂ ਸੌਦਾ ਕਰਨਾ ਇਹਨਾਂ ਨੂੰ ਵੀ ਸੌਖਾ ਲੱਗੂਗਾ ਤੇ ਤੁਹਾਨੂੰ ਵੀ ਸੌਖਾ ਲੱਗੂਗਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।